ਮੈਂ ਕੇਸ ਜੋ ਮਰਜ਼ੀ ਦਰਜ ਕਰੋ, ਉਹਦਾ ਕੋਈ ਨਹੀਂ, ਸਾਨੂੰ ਅਦਾਲਤ ਤੇ ਭਰੋਸਾ।
ਬੈਂਸ ਸਾਹਿਬ, ਬੈਂਸ ਸਾਹਿਬ ਗੱਡੀ ਬਿਠਾ।
ਪਰ ਇੱਕ ਫੇਰ ਕਿਸੇ ਨੂੰ ਆਪਣੀ ਪੈਰਵੀ ਕੇਸ ਹੀ ਕਰਨ ਦਾ ਤਾਂ ਅਧਿਕਾਰ ਹੈ ਕਿ ਨਹੀਂ? ਅੱਜ ਤਾਂ ਹਾਲਾਤ ਇਹ ਆ ਵੀ ਤੁਸੀਂ ਕਚਹਿਰੀਆਂ ਦੇ ਲਾਗੇ ਖੜ੍ਹ ਵੀ ਨਹੀਂ ਸਕਦੇ। ਤੁਸੀਂ ਆਪਣੀ ਹਾਲਤ ਦੇਖੋ ਕੀ ਹੈ। ਤਾਂ
ਚੀਮਾ ਸਾਹਿਬ, ਕੱਲ੍ਹ ਜਿਵੇਂ ਰੇਡ ਪੈਂਦੀ ਹੈ ਤਾਂ ਬੱਚਿਆਂ ਤੱਕ ਨੂੰ ਵੀ ਡਰਾਇਆ ਗਿਆ, ਕਹਿੰਦੇ ਵੀ ਚੀਜ਼ਾਂ ਬਹੁਤ ਬਰਾਮਦ ਹੋਈਆਂ, ਹਾਲਾਂਕਿ ਮੰਤਰੀ ਧਾਲੀਵਾਲ ਕਹਿੰਦੇ ਵੀ ਪੰਜ ਹਜ਼ਾਰ ਕਰੋੜ ਦਾ ਘਪਲਾ ਹੋਇਆ।
ਪਹਿਲਾਂ ਦੱਸੋ ਤੇ ਵਿਜੀਲੈਂਸ ਤੇ ਭਰੋਸਾ ਨਹੀਂ ਹੈ? ਮੰਤਰੀਆਂ ਨੇ ਵੱਖਰੀ ਇਨਕੁਆਇਰੀ ਸ਼ੁਰੂ ਕੀਤੀ ਹੋਈ। ਹਰ ਮੰਤਰੀ ਵੱਖਰੇ ਚੈਨਲ ਤੇ ਆ ਕੇ ਤੇ ਸਾਰੇ ਕੁਰਸੀਆਂ ਦੇ ਵਿੱਚੋਂ ਉੱਠ ਉੱਠ ਕੇ ਜ਼ੋਰ ਲੱਗਿਆ ਵੀ ਮੈਂ ਵੱਡਾ ਅਮਾਉਂਟ ਦੱਸਾਂ, ਮੈਂ ਵੱਡਾ ਅਮਾਉਂਟ ਦੱਸਾਂ। ਤੇ ਇਹ ਇਹਨਾਂ ਨੂੰ ਪੁੱਛੋ ਕਿ ਕੱਲ੍ਹ ਨੂੰ ਭਰਨਾ ਕਿਹਨੇ ਆ?
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, Bhagwant Mann ਮੁਰਦਾਬਾਦ, Bhagwant Mann ਮੁਰਦਾਬਾਦ, Bhagwant Mann.
ਇੱਕ ਹੁਣ ਜਿਹੜਾ ਇਲਜ਼ਾਮ ਵੱਡਾ ਲੱਗਿਆ
ਉਹ ਸਾਹਮਣੇ ਲਾਣ ਬਿਲਡਿੰਗ ਦਾ ਨਾਮ
ਰਾਧਾ ਸਵਾਮੀ ਵੀ ਰੋਡ ਤੇ ਲੈ ਰਹੇ ਨੇ, ਇੱਕ ਵੱਡਾ ਇਲਜ਼ਾਮ ਲਾਇਆ ਗਿਆ, ਕੇਸ ਦਰਜ ਕੀਤਾ ਗਿਆ।
ਮੈਂ ਕੇਸ ਜੋ ਮਰਜ਼ੀ ਦਰਜ ਕਰੋ, ਉਹਦਾ ਕੋਈ ਨਹੀਂ, ਸਾਨੂੰ ਅਦਾਲਤ ਤੇ ਭਰੋਸਾ।
ਬੈਂਸ ਸਾਹਿਬ, ਬੈਂਸ ਸਾਹਿਬ ਗੱਡੀ ਬਿਠਾ।
ਪਰ ਇੱਕ ਫੇਰ ਕਿਸੇ ਨੂੰ ਆਪਣੀ ਪੈਰਵੀ ਕੇਸ ਹੀ ਕਰਨ ਦਾ ਤਾਂ ਅਧਿਕਾਰ ਹੈ ਕਿ ਨਹੀਂ ਡੈਮੋਕ੍ਰੇਸੀ? ਅੱਜ ਤਾਂ ਹਾਲਾਤ ਇਹ ਆ ਵੀ ਤੁਸੀਂ ਕਚਹਿਰੀਆਂ ਦੇ ਲਾਗੇ ਖੜ੍ਹ ਵੀ ਨਹੀਂ ਸਕਦੇ। ਤੁਸੀਂ ਆਪਣੀ ਹਾਲਤ ਦੇਖੋ ਕੀ ਹੈ। ਤਾਂ
ਚੀਮਾ ਸਾਹਿਬ, ਕੱਲ੍ਹ ਜਿਵੇਂ ਰੇਡ ਪੈਂਦੀ ਹੈ ਤਾਂ ਬੱਚਿਆਂ ਤੱਕ ਨੂੰ ਵੀ ਡਰਾਇਆ ਗਿਆ, ਕਹਿੰਦੇ ਵੀ ਚੀਜ਼ਾਂ ਬਹੁਤ ਬਰਾਮਦ ਹੋਈਆਂ, ਹਾਲਾਂਕਿ ਮੰਤਰੀ ਧਾਲੀਵਾਲ ਕਹਿੰਦੇ ਵੀ ਪੰਜ ਹਜ਼ਾਰ ਕਰੋੜ ਦਾ ਘਪਲਾ ਹੋਇਆ।
ਪਹਿਲਾਂ ਦੱਸੋ ਤੇ ਵਿਜੀਲੈਂਸ ਤੇ ਭਰੋਸਾ ਨਹੀਂ ਹੈ? ਮੰਤਰੀਆਂ ਨੇ ਵੱਖਰੀ ਇਨਕੁਆਇਰੀ ਸ਼ੁਰੂ ਕੀਤੀ ਹੋਈ। ਹਰ ਮੰਤਰੀ ਵੱਖਰੇ ਚੈਨਲ ਤੇ ਆ ਕੇ ਤੇ ਸਾਰੇ ਕੁਰਸੀਆਂ ਦੇ ਵਿੱਚੋਂ ਉੱਠ ਉੱਠ ਕੇ ਜ਼ੋਰ ਲੱਗਿਆ ਵੀ ਮੈਂ ਵੱਡਾ ਅਮਾਉਂਟ ਦੱਸਾਂ, ਮੈਂ ਵੱਡਾ ਅਮਾਉਂਟ ਦੱਸਾਂ। ਤੇ ਇਹ ਇਹਨਾਂ ਨੂੰ ਪੁੱਛੋ ਕਿ ਕੱਲ੍ਹ ਨੂੰ ਭਰਨਾ ਕਿਹਨੇ ਆ? ਇਹ ਜਿਹੜੀ ਸਾਰੀ ਤੁਸੀਂ ਮਿਸ ਇਨਫੋਰਮੇਸ਼ਨ ਕੰਪੇਨ ਜਿਹੜਾ ਚਲਾ ਰਹੇ ਹੋ, ਇਹਦੇ ਵਾਸਤੇ ਕੱਲ੍ਹ ਨੂੰ ਜਵਾਬਦੇਹੀ ਨਹੀਂ ਹੈ ਕੋਈ।
ਕਿ ਸਰ ਓਵਰਆਲ ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ ਹੁਣ, ਕਿਉਂਕਿ ਅੱਜ ਪੇਸ਼ੀ ਤੇ ਵੀ ਰੋਕਿਆ ਗਿਆ, ਲੀਡਰਸ਼ਿਪ ਨੂੰ ਡਿਟੇਨ ਹੀ ਕਰਕੇ ਲੈ ਗਏ ਤੁਹਾਡੇ ਨੂੰ।
ਆਹ ਦੇਖੋ ਸਾਡਾ ਹਾਲ ਦੇਖੋ, ਮੈਂ ਇਕੱਲਾ ਬੰਦਾ ਪਾਰਟੀ ਵੱਲੋਂ ਤੇ ਸਭ ਥਾਂ ਤੇ ਕਰਫਿਊ ਲੱਗਾ, ਕੋਈ ਬੰਦਾ ਨਹੀਂ ਜਾ ਸਕਦਾ। ਮੈਨੂੰ ਆਪਣੀ ਚਿੰਤਾ ਨਹੀਂ ਹੈ, ਲੋਕਾਂ ਦਾ ਹਾਲ ਦੇਖੋ ਕੀ ਹੈ ਕਚਹਿਰੀਆਂ ਦੇ ਵਿੱਚ।
ਤਾਂ ਸਾਡੇ ਨਾਲ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ Daljit Cheema ਇਸ ਵਕਤ ਸਾਡੇ ਨਾਲ ਮੌਜੂਦ ਸੀਗੇ, ਤਾਂ ਸਿੱਧੇ ਤੌਰ ਤੇ ਉਹਨਾਂ ਇਹੀ ਕਹਿਣਾ ਵੀ ਜੋ ਚੀਜ਼ ਹੋਈ ਹੈ ਉਹ ਧੱਕੇਸ਼ਾਹੀ ਹੋਈ ਹੈ, ਕਿਉਂਕਿ ਜੋ bikramjitsinghmajithia ਦੀ ਜੋ ਕਾਰਵਾਈ ਕੀਤੀ ਗਈ ਹੈ ਉਹ ਸਰਾਸਰ ਜਿਹੜੀ ਹੈ ਉਹ ਧੱਕਾ ਹੋਇਆ ਸਰਕਾਰ ਦੇ ਵੱਲੋਂ ਇਹ ਚੀਜ਼ਾਂ ਜੋ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਵੀ ਕਹਿਣਾ ਹੈ ਕਿ ਬਾਹਰ ਮੋਹਾਲੀ ਕੋਰਟ ਦੇ ਇੰਨੀ ਕੁ ਪਰੇਸ਼ਾਨੀ ਹੈ ਕਿ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਪੁਲਿਸ ਨੇ ਚੱਕ ਚੱਕ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਵੀ ਜੇਲ੍ਹਾਂ 'ਚ ਸੁੱਟ ਦਿੱਤਾ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat ਮੋਹਾਲੀ।